Nomination, the day of nomination and the day of counting, both inclusive, ਜਿਸ ਦਿਨ ਕਰੇਗਾ ਔਰ ਜਿਸ ਦਿਨ ਕਾਊਂਟਿੰਗ ਹੋਏਗੀ, both inclusive, ਮਤਲਬ ਉਸ ਦਿਨ का भी खर्च। Thank you ji, thank you very much. ਹੋਈਆਂ ਵਾਲਿਆਂ ਦੀ ਬਹੁਤੋਂ ਦੀ ਡਿਊਟੀ ਲੱਗ ਗਈ, ਉਹ ਕਹਿੰਦੇ ਆ ਜੀ ਅਸੀਂ ਡਿਊਟੀ ਸਾਡੀ ਕਟਾ ਦਿਓ, ਹੈ ਨਾ? ਸਾਰਾ ਕੁਝ ਪੈਰਲਲ ਹੀ ਚੱਲ ਰਿਹਾ ਹੁੰਦਾ ਹੈ। ਔਰ ਇਲੈਕਸ਼ਨ ਇੱਕ ਫੰਕਸ਼ਨ ਦੀ ਤਰ੍ਹਾਂ ਹੁੰਦਾ ਹੈ, ਜੇ ਉਹਨੂੰ ਆਪਾਂ ਫੰਕਸ਼ਨ ਦੀ ਤਰ੍ਹਾਂ ਕਰੀਏ ਤਾਂ ਬਹੁਤ ਵਧੀਆ। ਔਰ ਆਰਓ ਦਾ ਜੋ ਰੋਲ ਹੈ, ਬਾਰਾਂ ਬਾਰਾਂ ਨੂੰ ਸੰਡੇ ਹੈ, ਬਾਰਾਂ ਨੂੰ ਸੰਡੇ ਹੈ ਔਰ ਤੇਰਾਂ ਚੌਦਾਂ ਲਾਸਟ ਕੇ ਦੋ ਦਿਨ ਹੈ। ਚੌਦਾਂ ਤਾਰੀਖ ਨੂੰ ਸ਼ਾਮ ਤੋਂ ਤਿੰਨ ਵਜੇ ਤੱਕ VOTING machines, E V Ms ਸਾਡੇ ਕੋਲ ਪੂਰੀ ਹੈ। I think we are ready with the elections. Give solution to this, ਜੋ ਵੀ ਹੈ ਉਹਨੂੰ ਸੌਰਟ ਆਊਟ ਕਰ ਜੀ।
ਸਰ, ਜਿਹੜੇ ਆਊਟਸਾਈਡਰਸ ਨੇ ਉਹਨਾਂ ਵਾਸਤੇ ਤੁਸੀਂ ਦੱਸਿਆ ਸੀ ਕਿ ਲਾਸਟ ਟਾਈਮ
ਇਹਦਾ ਸਾਡਾ ਮੇਨ ਮਕਸਦ ਹੈ ਕਿ ਪੂਰੇ ਅ, ਤਰਨਤਾਰਨ ਵਾਸੀਆਂ ਨੂੰ, ਖਡੂਰ ਵਾਸੀਆਂ ਨੂੰ, ਖਡੂਰ ਸਾਹਿਬ ਜੋ ਪਾਰਲੀਮੈਂਟਰੀ ਕੰਸਟੀਚੁਐਂਸੀ ਹੈ ਉਹਨਾਂ ਦੇ ਵਾਸੀਆਂ ਨੂੰ ਇਹ ਦੱਸਣ ਵਾਸਤੇ ਕਿ ਕੱਲ ਸੱਤ ਤਾਰੀਖ ਤੋਂ ਨੋਮੀਨੇਸ਼ਨ ਸ਼ੁਰੂ ਹੋ ਰਹੇ हैं ग्यारह बजे ਤੇ ਗਿਆਰਾਂ ਵਜੇ ਤੋਂ ਔਰ ਚੌਦਾਂ ਤਾਰੀਖ ਤੱਕ ਜੋ ਹੈ ਨੋਮੀਨੇਸ਼ਨ ਹੋਣਗੇ ਤਿੰਨ ਵਜੇ ਤੱਕ ਸ਼ਾਮ ਨੂੰ। ਔਰ ਪੰਦਰਾਂ ਤਾਰੀਖ ਨੂੰ ਸਕਰੂਟਨੀ ਹੈ ਔਰ ਸੋਲਾਂ ਸਤਾਰਾਂ ਨੂੰ ਵਿਡਰੋਲ ਹੈ ਜੀ, ਸਤਾਰਾਂ ਨੂੰ ਸਿੰਬਲ ਅਲੋਕੇਸ਼ਨ ਹੈ ਔਰ ਸਤਾਰਾਂ ਨੂੰ ਹੀ list of final contesting candidates ਜੋ ਹੈ ਉਹ ਬਣ ਜਾਏਗੀ।
ਤੇ ਸਰ, ਇਹ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ ਬਾਹਰ, ਜਿਵੇਂ ਕੈਂਡੀਡੇਟ ਕਿੰਨੇ ਆ, ਅ, ਜਿਹੜੇ ਉਮੀਦਵਾਰ ਹੈ, ਕਿੰਨੇ ਜਾਣੇ ਅੰਦਰ ਲਿਆਉਣਗੇ ਬਾਹਰ?
ਹਾਂਜੀ, ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਅਨੁਸਾਰ ਤਿੰਨ ਗੱਡੀਆਂ ਆ ਸਕਦੀਆਂ ਜੀ ਔਰ ਪੰਜ ਬੰਦੇ ਇਨਕਲੂਡਿੰਗ ਕੈਂਡੀਡੇਟ ਆ ਸਕਦੇ, ਮਤਲਬ candidate plus four, that is only allowed. ਬਾਕੀ ਜ਼ਿਆਦਾ ਲੋਕਾਂ ਨੂੰ ਅ, ਮਤਲਬ ਅ, ਮੇਰੇ ਆਫਿਸ ਤੱਕ ਜਾਂ ਰਿਟਰਨਿੰਗ ਅਫਸਰ ਕੀ ਟੇਬਲ ਤੱਕ ਜ਼ਿਆਦਾ ਲੋਕ ਨਹੀਂ ਆ ਸਕਦੇ।
ਤੇ ਤੇ ਸਰ, ਇੱਕ ਜਿਹੜਾ ਵੇਖਣ ਨੂੰ ਮਿਲਦਾ ਕਿ ਕਾਫੀ ਜਿਵੇਂ ਤੁਹਾਡੇ ਕੋਲ ਬਾਹਰ ਦੇ ਬੰਦੇ ਵੀ ਕਾਫੀ ਜਿਹੜੇ ਵੇਖੇ ਜਾਂਦੇ ਨੇ ਕਿ ਆਹ ਜਗ੍ਹਾ ਤੇ ਬੈਠੇ ਨੇ, ਡੇਰੇ ਬੈਠੇ ਨੇ, ਉਹਨਾਂ ਵਾਸਤੇ?
As per Election Commission of guideline ਸੀ, ਜੋ ਅਠਤਾਲੀ ਘੰਟੇ ਪਹਿਲਾਂ ਪੂਰੀ ਅਸ- ਮੇਰੀ ਪਾਰਲੀਮੈਂਟਰੀ ਕੰਸਟੀਚੁਐਂਸੀ ਦੇ ਸਾਰੇ ਬੰਦੇ ਜੋ ਬਾਹਰ ਦੇ ਆ ਉਹ ਬਾਹਰ ਚਲੇ ਜਾਣਗੇ। ਅਸੀਂ ਇਹਦੇ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਡੇਰਾ ਨਾਲ ਅ, ਡੇਰਾ ਜਿਤਨੇ ਵੀ ਡੇਰੇਜ਼ ਹੈਗੇ ਆ, ਉਹਨਾਂ ਦੇ ਜੋ ਵੀ ਕੰਟਰੋਲਿੰਗ ਹੈ ਮੈਨੇਜਮੈਂਟ, ਉਹਨਾਂ ਦੇ ਨਾਲ ਸਾਡੀ ਅ, ਗੱਲ ਹੋਈ ਹੈ ਇਸ ਬਾਰੇ। ਦੂਜੀ ਗੱਲ, ਜਿੰਨੇ ਵੀ ਹੋਟਲ ਅ, ਹੈ ਜਾਂ ਕੋਈ ਹੋਰ ਐਸੀ ਰੁਕਣੇ ਦੀ ਵਿਵਸਥਾ ਹੈ, ਉਹਨਾਂ ਦੇ ਸਾਰੇ ਐਸੋਸੀਏਸ਼ਨਸ ਦੇ ਨਾਲ, ਸਾਰੇ ਲੀਡਰਾਂ ਨਾਲ ਸਾਡੀ ਇੱਕ ਗੱਲ ਹੋ ਚੁੱਕੀ ਹੈ ਕਿ ਤੀਹ ਤਾਰੀਖ ਨੂੰ ਛੇ ਵਜੇ ਤੋਂ ਬਾਅਦ ਉੱਥੇ ਕੋਈ ਵੀ ਬਾਹਰ ਦਾ ਬੰਦਾ ਨਹੀਂ ਰੁਕੇਗਾ।
ਸਰ, ਜਿਸ ਤਰ੍ਹਾਂ ਰੈਲੀ, ਹੋਰਡਿੰਗ ਬੋਰਡ, ਸ਼ੋਰਟ ਜਿਹੜੇ ਪੋਸਟਰ ਲਗਾ ਰਹੇ, ਹੋਰਡਿੰਗ ਬੋਰਡ ਲਗਾ ਰਹੇ ਨੇ ਤੇ ਗੁਰਦੁਆਰਿਆਂ ਵਿੱਚ ਜੋ ਕੀਤਾ ਜਾ ਰਿਹਾ ਸਰ, ਇਹਦੇ ਵਾਸਤੇ ਤੁਹਾਡੇ ਲਈ ਕਿਸ ਤਰ੍ਹਾਂ ਸਖਤਾਈ?
ਹਾਂਜੀ। ਜੋ ਹੋਰਡਿੰਗ ਬਿਨਾਂ ਪਰਮਿਸ਼ਨ ਤੋਂ ਲੱਗ ਰਹੇ ਹੈ, ਉਹਨਾਂ ਦੇ ਵਿੱਚ ਸਾਡੀ ਐਫਐਸਟੀ ਟੀਮ ਜਾ ਕੇ ਉੱਥੇ ਉਹਨਾਂ ਨੂੰ ਰਿਮੂਵ ਕਰ ਦਿੰਦੀ ਹੈ ਤੇ ਉਹ ਐਕਸਪੈਂਡੀਚਰ ਜੋ ਹੈ ਕੈਂਡੀਡੇਟ ਤੇ ਜਾਂ ਪਾਰਟੀ ਤੇ ਬੁੱਕ ਹੋਏਗਾ ਜੀ। ਦੂਜੀ ਗੱਲ, ਜੇ ਕੋਈ ਜ਼ਿਆਦਾ ਹੀ ਕਰੇਗਾ ਤਾਂ ਐਫ ਆਈ ਆਰ ਹੋਏਗੀ। ਅਸੀਂ ਇੱਕ ਐਫ ਆਈ ਆਰ ਪਹਿਲਾਂ ਹੀ ਪੱਟੀ ਹਲਕੇ 'ਚ ਕਰਾ ਚੁੱਕੇ ਹਾਂ। ਔਰ ਕੋਈ ਵੀ ਰਿਲੀਜੀਅਸ ਪੈਲੇਸ ਪਲੇਸ ਜੋ ਹੈ ਚੋਣ ਪ੍ਰਚਾਰ ਦੇ ਲਈ ਯੂਜ਼ ਨਹੀਂ ਕੀਤੀ ਜਾ ਸਕਦੀ। ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਅਨੁਸਾਰ ਐਮਸੀਸੀ ਗਾਈਡਲਾਈਨ ਦੀ ਵੀ ਇਹ ਵਾਇਓਲੇਸ਼ਨ ਹੈ। ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਯਹੀ ਵਕੀ- ਅਪੀਲ ਕਰਾਂਗਾ ਕਿ ਇੱਕ ਤਾਰੀਖ ਜੋ ਹੈ ਇਹ ਛੁੱਟੀ ਨਹੀਂ, ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਦੇ ਪ੍ਰਤੀ ਆਪਾਂ ਸੁਚੇਤ ਹੋਈਏ ਤੇ ਵੱਧ ਚੜ੍ਹ ਕੇ VOTING ਦੇ ਵਿੱਚ ਜੋ ਹੈ ਆਪਾਂ ਹਿੱਸਾ ਲਈਏ। ਔਰ ਇਸ ਵਾਰ ਇਲੈਕਸ਼ਨ ਕਮਿਸ਼ਨ ਦਾ ਜੋ ਨਾਰਾ ਹੈ ਉਹ ਸੱਤਰ ਪਾਰ ਹੈ, ਬਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪਚੱਤਰ ਪਰਸੈਂਟ ਪਾਰ ਨਾਰਾ ਰੱਖਿਆ ਹੋਇਆ ਹੈ। ਅਸੀਂ ਹਰ ਇੱਕ ਵਰਗ ਨੂੰ, ਮੋਰ ਦੈਨ ਅਠਾਰਾਂ ਇਅਰਸ ਆਫ ਏਜ ਜਿਨ੍ਹਾਂ ਦੀ ਵੋਟ ਬਣੀ ਹੋਈ ਹੈ, ਉਹਨਾਂ ਨੂੰ ਅਪੀਲ ਕਰ ਮੈਂ ਮੈਂ ਅਪੀਲ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਉਹ ਜਾ ਕੇ ਆਪਣੀ VOTING ਕਰਨ। ਸਾਡੇ ਅਰੇਂਜਮੈਂਟ ਬਹੁਤ ਵਧੀਆ ਹੈ, ਸਾਡੀ ਸ਼ੇਡ ਦਾ ਪ੍ਰਬੰਧ ਹੈ, ਛਬੀਲ ਦਾ ਪ੍ਰਬੰਧ ਹੈ ਔਰ you will find a different atmosphere this time in all the polling stations of.